ਰੁਕੋ ਰੁਕੋ ਰੁਕੋ, ਕਿਹੜੇ ਪਿੰਡ ਦੇ ਹੋ? ਲਾਇਸੈਂਸ ਹੈਗਾ ਤੇਰੇ ਲਵੇ? ਤੇਰੇ ਸਾਈਕਲ ਚੱਕਿਆ, ਹੈਲਮਟ ਕਿੱਥੇ ਆ? ਆ ਸਾਡੇ ਲੂਈ ਬਾਈ ਜੀ ਨੇ। ਲੂਈ ਬਾਈ ਮੀਟ ਕਰੋ, ਇੱਧਰ ਹੋ ਯਾਰ ਸਾਈਡ ਤੇ। ਇਹ ਸਾਡਾ ਲੂਈ ਵੀਰਾ। ਆ ਦੇਖੋ ਇੱਧਰ ਰਸਤਾ ਪੈ ਰਿਹਾ, ਠੀਕ ਆ, ਵਿੱਚ ਬਾਬਾ ਜੀ ਦੇ। ਤੇ ਬਾਕੀ ਕਿੱਥੋਂ ਤੁਰੇ ਹੋਏ ਨੇ ਜੀ? ਕਿੱਥੋਂ ਤੁਰੇ ਹੋਏ ਨਗਰ ਕੀਰਤਨ ਜੀ?
ਇਹ Assam ਤੋਂ ਧੋਬੜੀ ਸਾਹਿਬ ਗੁਰੂ ਤੇਗ ਬਹਾਦਰ, ਧੋਬੜੀ ਸਾਹਿਬ Assam ਤੋਂ ਚੱਲਿਆ ਗੁਰੂ ਤੇਗ ਬਹਾਦਰ ਸਾਹਿਬ।
ਕਿੱਥੋਂ ਜੀ? Assam ਤੋਂ ਜੀ। ਓਕੇ ਜੀ, ਓਕੇ। ਕਿੰਨੇ ਦਿਨ ਹੋ ਗਏ ਚੱਲਿਆ ਨੂੰ ਜੀ?
ਪੌਣੇ ਤਿੰਨ ਮਹੀਨੇ ਹੋ ਗਏ।
ਪੌਣੇ ਤਿੰਨ ਮਹੀਨੇ ਜੀ। ਓਕੇ।
ਤੇ ਹੁਣ ਲਾਸਟ ਕਿੱਥੇ ਤੱਕ ਜਾਣਗੇ?
ਅਨੰਦਪੁਰ ਸੀਸਗੰਜ ਸਾਹਿਬ।
ਆਨੰਦਪੁਰ।
ਆਨੰਦਪੁਰ ਜਿੱਥੇ ਆਪਾਂ ਜਾ ਕੇ ਆਏ ਆ।
ਨੋ ਨੋ ਉਹ ਇਹਦਾ ਜੱਫੀ ਪਾਓ ਯਾਰ, ਜੱਫੀ ਪਾਓ।
ਰੋ ਜੱਫੀ ਪਾਓ ਯਾਰ। ਜੱਫੀ ਪਾਓ ਯਾਰ। ਯੋ ਯੋ।
ਯੋ।
राणा को जी कहते हैं। खड़ जा, फोन आ गया।
ਅੱਛਾ ਜੀ।
बढ़िया। राणा को राणा नहीं कहते, राणा को जी कहते हैं।
ਗੁਰਪੀਰ, ਗੁਰਪੀਰ ਇਹਨੂੰ ਤਾਂ ਚੱਲ ਜਾਂਦੀ ਆ। ਚਲੋ ਦੌੜੋ ਦੌੜੋ ਦੌੜੋ।
ਲੈ ਕੇ ਕੰਬਲੇ ਜਾਇਆ।
ਭਾਈ ਚੈੱਕ ਕਰੋ ਆ ਬੰਦਾ,
ਪਬਲਿਕ ਦੇਖ ਰਹੀ ਹੈ ਇਹਨੂੰ, ਸਾਰੇ ਪਬਲਿਕ ਦੇਖ ਰਹੇ ਨੇ ਵੀ ਸਾਲਾ ਕੀ ਕਰ ਰਿਹਾ ਉਹਨੇ, ਕੀ ਹੋ ਰਿਹਾ, ਕੀ ਨਾ।
ਵਿਚਾਰੇ ਨੂੰ ਘਰੋਂ ਕੱਢਦਾ ਜੀ, ਇਹਨੂੰ ਘਰੋਂ ਕੱਢਦਾ।
ਆ ਮੈਨੂੰ ਗਾੜੀ ਬਣਾਤਾ।
ਹੈਲੋ ਗਾਇਸ, ਸਾਨੂੰ ਹੋ ਗਈ ਛੁੱਟੀ, ਅਸੀਂ ਆ ਗਏ ਸਕੂਲ ਤੋਂ ਬਾਹਰ ਤੇ ਹੁਣ ਦੇਖੋ ਅਸੀਂ ਨਗਰ ਕੀਰਤਨ ਦੇਖਦੇ ਆਂ ਬਾਈ ਜੀ।
ਚਲੋ ਚਲੋ ਚਲੋ।
ਆ ਸਾਡੇ ਲੂਈ ਬਾਈ ਜੀ ਨੇ। ਲੂਈ ਬਾਈ ਮੀਟ ਕਰੋ, ਇੱਧਰ ਹੋ ਯਾਰ ਸਾਈਡ ਤੇ। ਇਹ ਸਾਡਾ ਲੂਈ ਵੀਰਾ, ਬਾਕੀ ਸਕੂਲ ਦੀ ਜਨਤਾ, ਠੀਕ ਆ। ਪਿੱਛੇ ਤੁਸੀਂ ਦੇਖ ਸਕਦੇ ਹੋ ਕਾਫਾ ਇਕੱਠ ਹੋਇਆ ਪਿਆ ਆਪਣੇ, ਠੀਕ ਆ। ਆਹ ਦੇਖੋ ਤੁਸੀਂ ਮਾੜਾ ਜਿਹਾ ਦੇਖੋ ਪਹਿਲਾਂ, ਆਹ ਦੇਖੋ ਇੱਧਰ ਸ਼ਾਸਤਰ ਪਏ ਨੇ, ਠੀਕ ਆ, ਵਿੱਚ ਬਾਬਾ ਜੀ ਦੇ। ਤੇ ਬਾਕੀ ਤੁਹਾਨੂੰ ਮੈਂ ਹੋਰ ਦਿਖਾਉਣਾ ਆਪਣਾ ਸਕੂਲ ਦਾ। ਦੇਖੋ ਇਹ ਸਕੂਲ ਬਾਹਰ, ਆਹ ਦੇਖੋ, ਤੁਹਾਡਾ ਵੀ ਨਿੱਘਾ ਸਵਾਗਤ ਕੀਤਾ ਜਾ ਰਿਹਾ, ਠੀਕ ਆ। ਤੇ ਤੁਹਾਨੂੰ ਸ਼ਾਸਤਰ ਦਿਖਾਉਂਦੇ ਆ, ਦਰਸ਼ਨ ਕਰ ਸਕਦੇ ਹੋ ਤੁਸੀਂ ਵੀ ਸਾਰੇ ਨਾਲ ਨਾਲ, ਹਨਾ।
ਉਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨੇ।
ਹਾਂ, ਤੁਸੀਂ ਨੇਮ ਵੀ ਪੜੋ ਨਾਲ ਨਾਲ।
ਜ਼ੂਮ ਕਰ ਲੈ, ਜ਼ੂਮ ਕਰ ਲੈ।
ਆਹ ਦੇਖੋ ਤਲਵਾਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਆ, ਗੁਰੂ ਗੋਬਿੰਦ ਸਿੰਘ ਜੀ ਦੀ ਤਲਵਾਰ ਆ, ਠੀਕ ਆ। ਉਹ ਗੁਰੂ ਸਾਹਿਬ ਦੀ ਸ਼੍ਰੀ ਸਾਹਿਬ ਤੇ ਆ ਕਿਰਪਾਨ ਪਈ ਆ ਗੁਰੂ ਜੀ ਦੀ, ਹਨਾ। ਆ ਜਾਓ ਅੱਗੇ ਅੱਗੇ ਦੇਖੀਏ ਆਪਾਂ, ਤੁਸੀਂ ਅੱਗੇ ਅੱਗੇ ਦੇਖ ਸਕਦੇ ਹੋ। ਆ ਛੋਟੀ ਕਿਰਪਾਨ ਤੁਹਾਨੂੰ ਦਿਖਾਈਏ, ਜ਼ੂਮ ਕਰਕੇ ਦਿਖਾਉਂਦੇ ਆ। ਉਹ ਦੇਖੋ ਹਨਾ। ਇਸ ਤੋਂ ਬਾਅਦ ਚ ਤੀਰ ਦੇਖ ਸਕਦੇ ਤੁਸੀਂ ਗੁਰੂ ਜੀ ਦੇ। ਆਪਾਂ ਅੱਗੇ ਜਾ ਕੇ ਅੱਗੇ ਚੱਲੋ, ਅੱਗੇ ਚੱਲਦੇ ਹਾਂ ਆਪਾਂ ਥੋੜਾ ਜਿਹਾ, ਤੁਹਾਨੂੰ ਅੱਗੇ ਵੀ ਦਿਖਾਉਂਦੇ ਆ ਥੋੜਾ ਜਿਹਾ। ਤੁਸੀਂ ਆਹ ਦੇਖੋ ਹਨਾ। ਆਪਾਂ ਹੁਣ ਗੁਰੂ ਘਰ ਚ ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਆ ਅੰਦਰ।
ਅੰਦਰ ਵੀ ਦਿਖਾ ਦੇ।
ਅੰਦਰ ਵੀ ਖਾਸਾ ਮਤਲਬ ਕਿ ਉਹ ਜਾ ਰਿਹਾ ਹਨਾ ਗੁਰੂ ਜੀ ਦੇ ਅੰਦਰ, ਠੀਕ ਆ। ਤੇ ਆਪਾਂ ਹੁਣ ਅੰਦਰ ਨੂੰ ਜਾ ਰਹੇ ਹਾਂ, ਤੁਹਾਨੂੰ ਅੰਦਰੋਂ ਦਿਖਾਉਂਦੇ ਆ। ਆਹ ਦੇਖੋ, ਖੁਸ਼ੀ ਹੁੰਦੀ ਆ ਯਾਰ ਜਦੋਂ ਗੁਰੂ। ਆਹ ਦੇਖੋ ਤੁਸੀਂ, ਆ ਇੱਧਰ ਵੀ ਬਾਈ ਉਹਨਾਂ ਨੇ ਲਾਈਵ ਲਾਇਆ ਪਿਆ ਮੇਰੇ ਹਿਸਾਬ ਨਾਲ। ਆਹ ਦੇਖੋ, ਜਾਂ ਜਿੱਦਾਂ ਮਰਜੀ ਬੱਸ ਵਧੀਆ ਬਣਾਈ ਵੀ ਦੇਖਿਓ, ਵਧੀਆ ਕਿੰਨੇ ਵਧੀਆ ਲੱਗ ਰਹੀ ਹੈ ਨਾ, ਕਿੰਨੀ ਸੋਹਣੀ ਬਣਾਈ ਪਈ ਆ। ਦੇਖੋ ਤੁਸੀਂ, ਬਹੁਤ ਤਿਆਰੀਆਂ ਨਾਲ ਆਏ ਹੋਏ ਨੇ। ਆਹ ਦੇਖੋ ਗੱਡੀਆਂ ਹਨਾ। ਆਹ ਦੇਖੋ, ਤੁਹਾਨੂੰ ਦੂਜੀ ਸਾਈਡ ਤੋਂ ਵੀ ਦਿਖਾਉਂਦੇ ਆ ਆਪਾਂ। ਇੱਧਰ ਨੂੰ ਚੱਲਦੇ ਆ, ਰਸ਼ ਬਹੁਤ ਹੋ ਗਿਆ ਵੈਸੇ ਉਰੇ। ਨੇੜੇ ਆ ਗਏ ਆਪਾਂ। ਆਹ ਦੇਖੋ,
ਹਾਲਾਂਕਿ ਬਣਦੇ ਹੀ ਆਪਣੇ ਆਪ ਪਹਿਲਾਂ ਬੜੀਆਂ ਮੋਹਰਾਂ ਲੱਗੀਆਂ
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਕਿਰਪਾਨ ਤੁਸੀਂ ਦੇਖ ਸਕਦੇ ਹੋ, ਆਮ ਬੰਦਾ ਤਾਂ ਇਹਨੂੰ ਚੱਕ ਹੀ ਨਹੀਂ ਸਕਦਾ। ਤੇ ਗੁਰੂ ਜੀ ਦੀ,
ਉੱਪਰ ਥਰਟੀ ਥਰਟੀ ਗੁਰੂ ਗੋਬਿੰਦ ਜੀ, ਹਰਗੋਬਿੰਦ ਜੀ, ਹਰਗੋਬਿੰਦ ਸਾਹਿਬ ਜੀ ਦੀ,
ਹਾਂ, ਸ਼੍ਰੀ ਗੁਰੂ ਹਰਗੋਬਿੰਦ ਸਿੰਘ ਠੀਕ ਆ।
ਹਰਗੋਬਿੰਦ ਸਾਹਿਬ ਜੀ ਦੀ।
ਤੇ
ਤਾਂ ਜੋ ਆਪਾਂ ਤੁਹਾਨੂੰ ਪਿੱਛੇ ਲੈ ਕੇ ਪਿੱਛੇ ਚੱਲਦੇ ਆਪਾਂ ਤੇ ਪਿੱਛੇ ਆ ਕੇ ਦਿਖਾਉਂਦੇ ਹੋਰ ਖਾਸੀਆਂ, ਮਤਲਬ ਬੱਸਾਂ, ਬਹੁਤ ਬੱਸਾਂ।
ਬਸ ਤੁਸੀਂ ਦੇਖ ਸਕਦੇ ਹੋ ਖਾਸੀਆਂ ਖੜੀਆਂ ਨੇ ਆਪਣੇ, ਤੇ ਰਸ਼ ਵੀ ਕਾਫੀ। ਐਂਬੂਲੈਂਸ ਦੇ ਵੀ ਵਿੱਚ ਵੀ ਸੇਵਾ ਵਾਸਤੇ ਆਈਆਂ ਹੋਈਆਂ ਨੇ। ਆਹ ਦੇਖੋ, ਇਹ ਗੁਰੂ ਜੀ ਦੇ ਨਾਲ ਹੀ ਆਈਆਂ ਹੋਈਆਂ ਨੇ। ਆਹ ਦੇਖੋ, ਖਾਸਾ ਇਕੱਠ ਆ, ਕੋਈ ਆਮ ਛੋਟਾ ਮੋਟਾ ਨਹੀਂ ਹੈਗਾ, ਮਤਲਬ ਕਿ ਵਧੀਆ ਇਕੱਠ ਹੋਇਆ ਪਿਆ।
ਜਿਵੇਂ ਨਹੀਂ ਯਾਰ, ਆਪਣਾ ਨਗਰ ਕੀਰਤਨ ਦਿੱਲੀ ਤੋਂ ਤੁਰਿਆ ਹੋਇਆ
ਆ ਸਾਡਾ ਸਕੂਲ ਆ ਇੱਧਰ, ਤੇ ਇਹ ਕਹਿੰਦੇ ਦਿੱਲੀ ਤੋਂ ਵੀ ਥੋੜਾ ਜਿਹਾ ਅੱਗੇ ਤੋਂ ਤੁਰਿਆ ਹੋਇਆ।
ਆ। ਬਾਬਾ ਜੀ ਦੀ ਲੈ ਇੰਟਰਵਿਊ।
ਬਾਬਾ ਜੀ, ਇਹ ਕਿੱਥੋਂ ਤੁਰੇ ਹੋਏ ਨੇ ਜੀ? ਕਿੱਥੋਂ ਤੁਰੇ ਹੋਏ ਨਗਰ ਕੀਰਤਨ ਜੀ?
ਇਹ Assam ਤੋਂ ਧੂਬਰੀ ਸਾਹਿਬ ਗੁਰੂ ਤੇਗ ਬਹਾਦਰ, ਧੂਬਰੀ ਸਾਹਿਬ Assam ਤੋਂ ਚੱਲਿਆ ਗੁਰੂ ਤੇਗ ਬਹਾਦਰ ਸਾਹਿਬ।
ਕਿੱਥੋਂ ਜੀ? Assam ਤੋਂ ਜੀ। ਓਕੇ ਜੀ, ਓਕੇ। ਕਿੰਨੇ ਦਿਨ ਹੋ ਗਏ ਚੱਲਿਆ ਨੂੰ ਜੀ?
ਪੌਣੇ ਤਿੰਨ ਮਹੀਨੇ ਹੋ ਗਏ।
ਪੌਣੇ ਤਿੰਨ ਮਹੀਨੇ ਜੀ। ਓਕੇ।
ਤੇ ਹੁਣ ਲਾਸਟ ਕਿੱਥੇ ਤੱਕ ਜਾਣਗੇ?
ਅਨੰਦਪੁਰ ਸੀਸਗੰਜ ਸਾਹਿਬ।
ਆਨੰਦਪੁਰ।
ਅਨੰਦਪੁਰ ਜਿੱਥੇ ਆਪਾਂ ਜਾ ਕੇ ਆਏ ਆ। ਤੇ ਆਪਾਂ ਇੱਕ ਅੰਕਲ ਜੀ ਨੂੰ ਪੁੱਛਿਆ ਸੀ, ਉਹ ਕਹਿੰਦੇ ਵੀ ਪੌਣੇ ਤਿੰਨ ਮਹੀਨੇ ਹੋ ਗਏ ਚੱਲਿਆਂ ਨੂੰ, ਕਾਫੀ ਟਾਈਮ ਹੋ ਗਿਆ ਮਤਲਬ ਕਿ ਚੱਲਿਆਂ ਨੂੰ ਹਨਾ। ਹੁਣ ਆਪਾਂ ਇੱਧਰ ਦੇਖ ਲਿਆ ਸਾਰਾ ਕੁਝ, ਤੁਹਾਨੂੰ ਦਿਖਾਇਆ ਹਨਾ। ਮਤਲਬ ਕਿ ਯਾਰ ਇਹ ਵੀ ਭਾਵਨਾ ਆ, ਇਹ ਵੀ ਭਾਵਨਾ ਲੋਕਾਂ ਦੇ ਅੰਦਰ ਹਨਾ, ਵੀ ਇੰਨਾ ਇੰਨਾ ਟਾਈਮ ਹੋ ਗਿਆ ਚੱਲਿਆਂ ਨੂੰ।
ਹਾਂ ਹਾਂ ਹਾਂ,
ਤੇ ਬਹੁਤ ਵਧੀਆ ਗੱਲ ਆ ਨਾ ਯਾਰ, ਦਿਲ ਨੂੰ ਖੁਸ਼ੀ ਮਿਲਦੀ ਆ ਯਾਰ ਇਹ ਚੀਜ਼ਾਂ ਦੇਖ ਕੇ ਵੀ, ਨਾਲੇ ਪ੍ਰੇਰਿਤ ਵੀ ਹੁੰਦਾ ਬੰਦਾ ਯਾਰ ਇਹ ਚੀਜ਼ਾਂ ਦੇਖ ਕੇ ਨਾ, ਵਧੀਆ ਮਤਲਬ ਕਿ ਉਹ ਲੱਗਦਾ ਵਧੀਆ। ਤੇ ਨਵੀਂ ਜਨਰੇਸ਼ਨ ਨੂੰ ਸਿੱਖਣ ਨੂੰ ਮਿਲਦਾ ਕੁਝ,
ਬਹੁਤ ਕੁਝ ਮਿਲਦਾ, ਬਹੁਤ ਕੁਝ।
ਬਹੁਤ ਕੁਝ ਮਿਲ ਜਾਂਦਾ ਯਾਰ ਇਹ ਕੁਝ ਦੇਖ ਕੇ ਹਨਾ।
ਚਲੋ ਪਹਿਲਾਂ ਆਪਾਂ ਲੂਈ ਤੇ ਰੱਖ ਦਈਏ, ਬੈਗ ਰੱਖ ਦਈਏ ਆਪਣੇ।
ਚਲੋ ਹੁਣ ਆਪਾਂ ਬਾਅਦ ਚ ਮਿਲਦੇ ਹਾਂ ਤੁਹਾਨੂੰ, ਥੋੜੇ ਟਾਈਮ ਬਾਅਦ ਮਿਲਦੇ ਹਾਂ, ਠੀਕ ਆ? Okay, bye.
ਦੇਖ ਦੇਖ ਦੇਖ।
ਕਹਿੰਦੇ ਦੱਲੇ ਯਾਰ ਵੀ ਹੁੰਦੇ ਨੇ ਕਈ ਹਨਾ ਜ਼ਿੰਦਗੀ 'ਚ, ਦੱਲੇ ਯਾਰ। ਤੁਹਾਨੂੰ ਮੈਂ ਥੋੜਾ ਜਿਹਾ ਦਿਖਾਉਣਾ ਕੋਈ ਬੰਦੇ ਹਨਾ ਚੋਰੀ ਚੋਰੀ ਕੋਈ ਖਾਣ ਆਏ ਹੋਏ ਨੇ ਸਾਡੇ ਤੋਂ। ਆਹ ਦੇਖੋ ਚੋਰ ਸਾਲੇ, ਆਹ ਦੇਖੋ ਇੱਕ ਉਹ ਪਰਾਂ ਬੈਠਾ ਨਾ, ਉਹ ਦੇਖੋ, ਕਿਆ ਬਾਤ ਹੈ ਬਈ, ਕੱਲੇ ਸਾਨੂੰ ਤਾਂ ਭੁੱਲ ਗਏ।
ਵਧੀਆ ਗੱਲ ਆ, ਤਰੱਕੀਆਂ ਕਰੋ, ਸ਼ਾਬਾਸ਼ ਜੀ।
ਬੱਲੇ ਬ్రో।
ਵੀ ਵੀਰੇ ਤੁਸੀਂ ਦੱਸੋ ਇਹਨਾਂ ਦੇ ਵੀ ਕੀ ਤੁਸੀਂ ਤੁਹਾਡੇ ਭਾਵਨਾ ਕੀ ਹੁਣ ਦੱਸੋ, ਤੁਹਾਡੇ ਦਿਲ ਤੇ ਕੀ ਠੇਸ ਪਹੁੰਚੀ ਆ ਉਹ ਦੱਸੋ ਮੈਨੂੰ। ਇਹ ਚ
ਭਾਈਚਾਰਾ ਟੁੱਟ ਗਿਆ ਅੱਜ,
ਟੁੱਟ ਕੇ ਭਾਈਚਾਰਾ ਤੋੜ ਦਈਏ, ਤੋੜ ਦਈਏ ਪੱਕਾ?
ਤੋੜ ਦੋ
ਨਹੀਂ ਯਾਰ ਬਾਈ, ਭਾਈਚਾਰਾ ਆਪਾਂ ਖਤਮ ਇਹਨਾਂ ਨਾਲ। ਅਸੀਂ ਉੱਥੇ ਗੁਰੂ ਜੀ ਦੇ ਦਰਸ਼ਨ ਕਰਨ ਗਏ, ਆਪ ਇੱਧਰ ਆ ਕੁਲਚੇ ਖਾਣੇ ਨੇ।
ਵੀਰੇ ਨੂੰ ਪੁੱਛਿਆ ਯਾਰ, ਗਲਤ ਗੱਲ ਆ ਨਾ।
ਇਹਦਾ ਗੱਲ ਵੀਰੇ ਨੂੰ ਪੁੱਛਦੇ ਆ, ਚਲੋ ਕੁਲਚੇ ਵਾਲੇ ਵੀਰ ਨੂੰ। ਵੀਰੇ ਯਾਰ ਕਦ ਕਦੇ ਆਏ ਹੋਏ ਨੇ ਤੁਹਾਡੇ ਕੋਲ ਯਾਰ? ਕਿੰਨੇ ਕਿੰਨੇ ਖਾ ਗਏ ਕੁਲਚੇ? ਚਾਰ ਚਾਰ ਖਾ ਗਏ ਹੋਣਗੇ।
ਨਾ ਨਾ, ਇੱਕ ਇੱਕ ਕਰਾ।
ਵੀਰਾ ਕਹਿੰਦਾ ਸਾਰੀ ਸੇਲ ਅੱਜ ਇਹਨਾਂ ਨੇ ਕਰਾਈ ਆ, ਵਧੀਆ ਖਾ ਗਏ, ਵੀਹ ਵੀਹ ਪੱਚੀ ਪੱਚੀ ਕੁਲਚੇ ਖਾ ਗਏ। ਤੇ ਅਫਸੋਸ ਆ ਯਾਰ ਸਾਨੂੰ, ਅਸੀਂ ਨਾਰਾਜ਼ ਆ ਪੂਰੇ ਇਹਨਾਂ ਤੋਂ। ਆਹ ਕਹਾ ਕਿਹੜਾ ਪਿੰਡ ਇਹਦਾ? ਦਬਲਾਣਾ, ਦਬਲਾਣਾ ਇਹਦਾ ਪਿੰਡ।
ਚਲਾ ਓਏ ਉਹ ਤੋਂ ਸੌਂਸ ਫੜ ਲਓ। ਹਾਂ
ਜੇ ਕੋਈ ਦਬਲਾਣ ਦਾ ਕੋਈ ਸੁਣ ਰਿਹਾ ਤਾਂ ਸਮਝਾ ਲਓ, ਨਹੀਂ ਇੰਜਣ ਹੋ ਜਾਣਾ।
ਮੇਰੇ ਨਹੀਂ ਇਹ ਤਾਂ ਬਣਾਉਂਦਾ
ਇੱਕ ਆਹ ਹੈਗਾ ਮੁੱਛੜ, ਇਹਦੇ ਪੈਣ ਵਾਲੀਆਂ ਨੇ ਥੋੜੇ ਟਾਈਮ ਤੱਕ ਪੈ ਜਾਣੀਆਂ ਤੇਰੇ ਵੀ। ਬਸ ਹੁਣ ਦਾਤੀ ਗੱਲ ਕੋ ਦੇਖੋ ਸਾਡੇ ਸਕੂਲ ਦੇ ਦੇਖ ਰਹੇ ਨੇ ਸਾਨੂੰ, ਉਹ ਦੇਖੋ ਖੜੇ।
ਤੇਰੀ ਪੈਣ ਗਿਆ ਓਏ ਆਵਾਜ਼ ਨਹੀਂ ਮੇਰੀ ਤੂੰ। ਏ ਪੰਜਾਹ ਦਾ ਨੋਟ ਮਿਲ ਗਿਆ, ਪੰਜਾਹ ਦਾ।
ਪੰਜਾਹ ਰੁਪਏ ਮਿਲੇ ਨੇ ਵੀਰੇ ਅੱਜ। ਇਹਨੂੰ ਦਿਖਾਈ ਰੰਗ, ਰੰਗ ਦਿਖਾਈ, ਰੰਗ
ਰੰਗ ਦੇਖੋ ਜੀ, ਮੇਲਾ ਨੋਟ ਕਰਿਆ ਜੀ।
ਰੰਗ ਕੀਤਾ ਹੋਇਆ ਨਹੀਂ। ਇੰਨਾ ਇੰਨਾ ਪੈਸਾ ਹੀ ਕਰਨਾ ਤੂੰ ਓਏ।
ਇਹ ਅਸੀਂ ਬਲੈਕ ਮਨੀ ਇਕੱਠੀ ਕਰਨੀ ਹੈ।
ਇਹ ਬਲੈਕ ਮਨੀ ਇਕੱਠੀ ਕਰ ਰਹੇ ਵੀਰੇ ਅਸੀਂ।
ਹਾਂ
ਬਸ ਕੁਲਚੇ ਲੈਣੇ ਨੇ ਵੀਰੇ ਅੱਜ, ਪੰਜਾਹ ਰੁਪਏ ਇਕੱਠੀ ਲੈ ਕੇ ਆਏ ਆ ਅਸੀਂ।
ਬੋਲਦਾ ਕਿ ਨਹੀਂ ਤੇਜ਼ ਤੇ ਜਾਣਾ ਇਹ ਹੈ ਓਏ
ਏ ਇੰਜਨ ਵੱਡੇ ਲੱਗੇ ਹੋਏ ਨੇ, ਤੁਹਾਨੂੰ ਕੀ ਪਤਾ।
ਜੀ।
ਇਹਦੇ ਅੰਦਰ ਚਾਬੀ ਘੁਮਾਈ ਹੋਈ ਹੈ ਪਿੱਛੇ ਇਹਦੇ, ਦੇਖੋ ਚੈੱਕ ਕਰੋ ਇਹ
ਓਏ
ਓਏ
ਚਾਬੀ
ਵੀਰੇ,
ਬਲੌਗ ਚ ਨਹੀਂ ਮੈਂ ਓਏ
ਬਾਈ
ਬਲੌਗ ਵੀ ਨਹੀਂ ਬੋਲਣੇ ਦੇ ਬਲੌਗ।
ਬਲੌਗ
ਹੈਲੋ, ਰੁਕੋ ਰੁਕੋ ਰੁਕੋ, ਕਿਹੜੇ ਪਿੰਡ ਦੇ ਹੋ? ਲਾਇਸੈਂਸ ਹੈਗਾ ਤੇਰੇ ਲਵੇ? ਫਿਰ ਸਾਈਕਲ ਚੱਕਿਆ, ਹੈਲਮਟ ਕਿੱਥੇ ਆ?
ਭੈਣ ਦੇ ਜਵਾਕਾਂ ਨੂੰ ਕੱਖ ਨਾ ਜਾਣ ਦੇ ਨੂੰ ਭਾਈ ਬੱਚੇ ਡਰਾ ਰਹੇ ਨੇ।
ਓਏ ਕੋ ਬੋਲ ਰਹੇ ਨੇ ਪਾਣੀ ਯਾਰ, ਵਿੱਚੇ ਬੋਲ ਰਹੇ ਨੇ। ਹੁਣ ਅਸੀਂ ਕੁਲਚੇ ਕਲਚੇ ਖਾ ਕੇ ਵਿਹਲੇ ਤੇ ਹੁਣ ਮੁੰਡੇ ਹੋ ਰਹੇ ਨੇ ਰੈਡੀ ਸ਼ੈਡੀ। ਇਸ ਤੋਂ ਬਾਅਦ ਜਾਵਾਂਗੇ ਮੇਰੇ ਪਿੰਡ ਰਖੜੇ, ਰਖੜੇ ਜਾ ਕੇ ਫਿਰ ਮੈਂ ਹੋਊਂਗਾ ਰੈਡੀ, ਫਿਰ ਰੈਡੀ ਹੋ ਕੇ ਫਿਰ ਆਪਾਂ ਕਰਾਂਗੇ ਸ਼ੂਟ, ਠੀਕ ਹੈ? ਥੋੜੇ ਟਾਈਮ ਦੇ ਵਿੱਚ ਵਿੱਚ ਆਪਾਂ ਰਖੜੇ ਜਾਣ ਵਾਲੇ। सॉरी भाई सॉरी, जज्बात में आ जाता है अभी। ये
ਬੰਦਾ ਆਹਾ
ਮਾਰ ਦੇ ਮਾਰ ਦੇ।
ਸੌਰੀ, ਆਹ ਆਹ ਮੁੰਡਾ ਠੀਕ ਹੈ,
ਮੈਂ ਤੂੰ ਮੈਂ
ਇਹ ਕਦੀ ਵੀ ਸਾਡੇ ਪਿੰਡ ਦਬਲਾਣ ਜਾਂ ਕੋਰਜਲ ਕਦੀ ਨਹੀਂ ਆਉਂਦਾ।
ਤੋ ਗਾਇਸ ਹੁਣ ਅਸੀਂ ਤੁਰ ਪਏ ਸਕੂਲ ਤੋਂ ਬਾਹਰੋਂ ਹਨਾ, ਹੁਣ ਆਪਾਂ ਜਾ ਰਹੇ ਪਿੰਡ, ਪਿੰਡ ਤੋਂ ਜਾ ਕੇ ਤੇ ਸ਼ੂਟ ਕਰਦੇ ਆ। ਬਾਕੀ ਆ ਬੈਠਾ ਮੇਰਾ ਨਾਮ ਮਨੀਸ਼।
ਉਹ ਦੇਖੋ, ਬਸ ਥੋੜੇ ਟਾਈਮ ਦੇ ਵਿੱਚ ਪਿੰਡ ਪਹੁੰਚਣ ਵਾਲੇ ਆ। ਤੇ ਹੁਣ ਆ ਗਏ ਆਪਾਂ ਦੁਕਾਨ ਤੇ। ਦੁਕਾਨ ਤੇ ਆ ਕੇ ਮੈਨੂੰ ਨਵੀਂ ਚੀਜ਼ ਮਿਲੀ ਯਾਰ। ਦੁਕਾਨ ਤੋਂ ਅੱਧਾ ਵੜਦਾ ਦੁਕਾਨ ਦਾ ਛੱਡ ਯਾਰ, ਤੂੰ ਆ ਜਾ, ਛੱਡ ਜਾ। ਦੁਕਾਨ ਦੇਖ ਰਿਹਾ ਮੈਂ ਆ ਕੇ। ਤੇ ਹੁਣ ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਦੇ ਬੈਠੇ ਨੇ। ਹੈਲੋ, ਮੀਟ ਕਰਾਓ ਵੀ ਆਪਣਾ ਆਪਣੇ ਨਾਲ।
ਭਾਈ ਸਮਨ ਤੁਹਾਡਾ ਪਿਆਰਾ ਸਨੀ,
ਸਨੀ। ਹਾਂਜੀ, ਆਪ ਕਿਆ ਹੋ?
ਮੈਂ ਆਪਣਾ ਤੁਹਾਡਾ ਮਨੀ।
ਅੱਛਾ, ਆਪ ਕਿਆ ਹੋ?
ਪਤਾ ਹੀ ਹੈ।
ਇਹਦੇ ਬਾਅਦ ਪਤਾ ਹੀ ਆ, ਬੰਦਾ ਆਪਣਾ ਹੀ ਆ ਇਹ। ਹਾਂਜੀ ਗੋਪੀ ਭਾਈ।
ਮੇਰਾ ਨਾਮ ਮਤਲਬ ਤੁਸੀਂ ਜਾਣਦੇ ਹੋਗੇ, ਰਿਹਾਲ।
ਰਿਹਾਲ ਗੋਪੀ, ਇਹ ਗੋਪੀ ਬਹੂ ਹੈ, ਇਹ ਗੋਪੀ ਬਹੂ।
ਐ ਰਖੜੇ ਪਿੰਡ ਨਾਲ ਇਹਦੇ ਪੁਰਾਣੇ ਸੰਬੰਧ ਨੇ ਬਹੁਤ ਜ਼ਿਆਦੇ।
ਬਹੁਤ ਡੂੰਘੇ ਰਿਸਕ ਵਾਲੇ।
ਚਾਹ ਪੀਣੀ ਹੈ?
ਚਲੋ ਉਹ ਅਸੀਂ ਦੱਸ ਨਹੀਂ ਸਕਦੇ, ਪਰਸਨਲ ਨੇ ਯਾਰ।
ਚਾਹ ਪੀਣੀ ਹੈ? ਚਾਹ ਪੀਣੀ ਹੈ?
ਦੁਕਾਨ ਮੈਨੂੰ ਥੋੜੀ ਸੁੰਨੀ ਲੱਗ ਰਹੀ ਹੈ ਯਾਰ, ਵੜਤੀ ਦੇਖੋ
ਗੁਰਪ੍ਰੀਤ,
ਆ ਪੋਲ ਕੱਟਤਾ ਯਾਰ, ਆ ਦੇਖੋ ਜੀ। ਤੇ ਹੁਣ ਅਸੀਂ ਇੱਕ ਵੀਡੀਓ ਸ਼ੂਟ ਕਰ ਲਿਆ, ਹੁਣ ਜਾ ਰਹੇ ਅਸੀਂ ਦੂਜੀ ਵੀਡੀਓ ਸ਼ੂਟ ਕਰਨ। ਤੇ ਨਾਲ ਮੇਰੇ ਇਸ ਟਾਈਮ ਬੈਠਾ ਹੋਇਆ ਸਾਡੇ ਸੁਮਨ ਬਦਮਾਸ਼ ਜੀ, ਨਾਲੇ ਗੋਪੀ ਬਦਮਾਸ਼ ਜੀ। ਬਸ ਅਸੀਂ ਮਰੌੜ ਆ ਗਏ, ਮਰੌੜ ਪਿੰਡ ਸਾਡੇ। ਤੇ ਬਸ ਆ ਹੁਣ ਨੈਕਸਟ ਸ਼ੂਟ ਲਈ ਜਾ ਰਹੇ ਆ, ਬਸ ਤੁਹਾਨੂੰ ਅੱਗੇ ਮਿਲਦੇ ਆਗੇ ਆਪਣੇ।
ਥੋੜੀ ਬਹੁਤੀ ਮਤਲਬ ਲੋਕੇਸ਼ਨ ਵਧੀਆ ਨਹੀਂ ਮਿਲ ਰਹੀ ਆਪਾਂ ਨੂੰ, ਤੇ ਆਪਾਂ ਹੁਣ ਜਾ ਰਹੇ ਹਾਂ ਕੋਈ ਵਧੀਆ ਲੋਕੇਸ਼ਨ ਦੇਖਣ। ਬਾਈ, ਇੱਕ ਲੋਕੇਸ਼ਨ ਦੱਸ ਯਾਰ ਕਿਤੇ।
ਯਾਰ ਲੋਕੇਸ਼ਨ ਤਾਂ ਦੇਖ ਬ్రో, ਮੈਂ ਹੁਣ ਸੋਚ ਰਿਹਾ ਵੀ ਆਪਣੇ ਜਿਹੜਾ ਰਖੜੇ ਨਾਭੇ ਨੂੰ ਨਹੀਂ ਉੱਤਰਦੇ ਬਕੈਂਚੀ ਜਿਹੜੀ, ਉੱਥੇ ਪਰੋਟਾ ਬਹੁਤ ਵਧੀਆ, ਉੱਥੇ ਵਾਲਾ ਠੀਕ ਆ।
ਹਾਂ, ਚੱਲ ਆਪਾਂ ਉੱਥੇ ਦੇਖ ਲੈਂਦੇ ਹਾਂ।
ਠੀਕ ਕਰੋ ਸਟਾਰਟ, ਉੱਥੇ ਚੱਲਦੇ ਆ ਯਾਰ। ਚਲੋ ਬ్రో,
ਹਾਂ ਚਲੋ ਚਲੋ, ਉਧਰ ਹੀ ਆਉਂਦੇ ਹਾਂ, ਉਧਰ ਹੀ ਆਉਂਦੇ ਹਾਂ, ਉਧਰ ਹੀ ਆਉਂਦੇ ਹਾਂ। ਚਲੋ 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 ਬ్రో।
ਓਕੇ ਬਾਏ।
ਹਾਂਜੀ ਬਾਈ, ਆਪਾਂ ਨੂੰ ਲੋਕੇਸ਼ਨ ਮਿਲ ਚੁੱਕੀ ਹੈ। ਲੋਕੇਸ਼ਨ ਤੁਸੀਂ ਦੇਖ ਸਕਦੇ ਹੋਗੇ।
ਬਾਈ, ਲੋਕੇਸ਼ਨ ਚੈੱਕ ਕਰੋ, ਲੋਕੇਸ਼ਨ ਚੈੱਕ ਕਰ ਸਕਦੇ ਹੋ ਤੁਸੀਂ, ਕਿਆ ਲੋਕੇਸ਼ਨ ਹੈ ਜੀ ਗਾਇਸ। ਹਾਂਜੀ ਬਾਈ, ਅੱਜ ਤੁਹਾਨੂੰ ਸਾਡੇ ਵਿੱਚ ਮਤਲਬ ਸਾਡੇ ਨਾਲ ਸ਼ੂਟ ਕਰਕੇ ਕਿਵੇਂ ਲੱਗ ਰਿਹਾ?
ਯੋ ਗਾਇਸ, ਬਹੁਤ ਵਧੀਆ ਲੱਗ ਰਿਹਾ ਹੈ।
ਫੀਲਿੰਗ ਕਿਵੇਂ ਦੀ ਆ ਰਹੀ ਹੈ? ਮਤਲਬ ਐਵੇਂ ਤੁਸੀਂ ਕਦੀ ਤੁਸੀਂ ਕਦੀ ਐਵੇਂ ਦਾ ਕੀਤਾ, ਮਤਲਬ ਸ਼ੂਟ ਕੀਤਾ ਕਦੀ?
ਫੀਲਿੰਗ ਸੋ ਗੁੱਡ। ਇਹ ਮੇਰਾ ਪਹਿਲੀ ਵਾਰ ਆ ਤੁਹਾਡੇ ਨਾਲ, ਮਤਲਬ ਠੀਕ ਸੀਗਾ।
ਆ ਰਹੀ ਹੈ ਗੁੰਡਾ ਟੱਚ, ਆ ਰਹੀ ਹੈ ਲੋਕ ਅੱਜ ਪੂਰੇ ਗੁੰਡੇ ਟੱਚ ਵਾਲੇ ਹੋਏ ਯਾਰ।
ਇਹ ਰੀਲ ਦੇਖ ਕੇ ਪਤਾ ਲੱਗੂਗਾ।
ਚਲੋ ਹੁਣ ਆਪਾਂ ਸ਼ੂਟ ਦੀ ਤਿਆਰੀ ਕਰਦੇ ਆ। ਤੇ ਵਾਲ ਹੋ ਕੇ ਖੜੇ, ਮਤਲਬ ਮੋਟਰਸਾਈਕਲ ਚਲਾ ਰਿਹਾ ਸੀਗਾ ਵਾਲ।
ਮੁੰਨਾ ਬਦਮਾਸ਼ ਕਹਤੇ ਹੈ ਮੇਰੇ ਕੋ,
ਚਾਬੀ ਓ ਚਾਬੀ, ਚਾਬੀ ਚਾਬੀ
ਹਾਂ, ਮੇਰੀ ਚਾਬੀ ਉਹਨਾਂ ਦੇ ਵਿੱਚ ਹੀ ਆ।
ਰਾਣਾ ਕੋ ਰਾਣਾ ਨਹੀਂ ਕਹਤੇ, ਰਾਣਾ ਕੋ ਰਾਣਾ ਨਹੀਂ ਕਹਤੇ।
ਸਿਲੰਡਰ ਚਾਬੀ।
ਕਰ ਗੋਪੇ, ਅੱਗੇ ਉਰੇ ਆ ਜਾ, ਉਰੇ ਸੀਨ ਵੀ ਬੜਾ।
Bro shoot, ਓ ਹੈਲੋ ਸ਼ੂਟ ਬ్రో।
shoot ਵਾਸਤੇ ਮਤਲਬ ਇੱਧਰ ਉੱਧਰ ਸਮਾਨ ਹੋ ਰਿਹਾ।
ਓਏ ਓਏ ਗੁਰਪ੍ਰੀਤ ਪਾਗਲ, ਓਏ ਉਰੇ ਰੱਖ ਯਾਰ, ਉਰੇ ਲੈਣਾ।
ਇੱਧਰ ਚੈੱਕ ਕਰ ਲਓ, ਸਾਡਾ ਡਾਇਰੈਕਟਰ ਸਾਹਿਬ ਜੀ ਥੋੜਾ ਐਂਗਰੀ।
ਓ ਯਾਰ ਮੇਰੀ ਗੱਲ ਸੁਣੋ, ਇਹਨਾਂ ਨੂੰ ਬਾਈ ਪਤਾ ਕੀ ਚੱਕਰ ਆ, ਸ਼ੂਟ ਮੈਂ ਦੇਖਣਾ, ਐਡਿਟ ਮੈਂ ਕਰਨੀ ਆ, ਸਭ ਕੁਝ ਮੈਂ ਕਰਨਾ, ਠੀਕ ਹੈ?
ਹਾਂਜੀ,
ਡਾਇਲੋਗ ਇਹਨਾਂ ਨੂੰ ਮੈਂ ਦੱਸਣੇ ਨੇ।
ਨਹੀਂ ਨਹੀਂ, ਅਸੀਂ ਤਾਂ ਫੁੱਦੂ ਆ, ਅਸੀਂ ਤਾਂ ਫੁੱਦੂ ਆ,
ਆਰਟਿਸਟ ਅਸੀਂ ਆ, ਆਰਟਿਸਟ ਅਸੀਂ ਆ ਮੇਨ।
ਪਤਾ ਕੀ ਚੱਕਰ ਆ ਯਾਰ, ਮੁੜ ਕੇ ਦੇਖੋ ਇਹਨਾਂ ਨੇ ਆਪਣੀ
ਫੁੱਦੂ ਆ
ਯਾਰ।
ਆਪਣੀ ਇਹਨਾਂ ਨੇ ਆਪਣੀ ਆਪਣੀ ਗੱਲ ਸੁਣਾ ਦੇਣੀ ਹੈ, ਮੁੜ ਕੇ ਐਡਿਟ ਵੇਲੇ ਮੈਨੂੰ ਚੱਕਰ ਪੈਣਾ ਯਾਰ, ਤੁਹਾਨੂੰ ਸਹੀ ਦੱਸਾਂ ਤਾਂ ਮੈਂ ਕਹਿ ਰਿਹਾ।
ਯਾਰ ਦੇਖੋ ਯਾਰ, ਨਾ ਸਾਡੇ ਬਿਨਾ ਇਹ ਗੁੱਸਾ, ਨਾ ਇਹਦੇ ਬਿਨਾ ਅਸੀਂ ਗੁੱਸੇ ਹੈਗੇ ਆ।
ਇਹ ਯਾਰ ਜਿਹੜਾ ਤੁਹਾਡਾ ਡਾਇਰੈਕਟਰ ਆ ਤੁਸੀਂ।
ਗਾਇਸ, ਤੁਸੀਂ ਮੇਰੀ ਗੱਲ ਸੁਣੋ, ਦੇਖੋ ਆਪਾਂ ਨੂੰ ਚਾਹੀਦੇ ਨੇ ਕੋਚ ਦੇ ਸ਼ਾਟ।
ਸਭ ਕੁਝ ਇੰਪੋਰਟੈਂਟ ਹੈ ਵੀਰੇ।
ਜੇ ਆਪਾਂ ਉਰੋਂ ਸੀਨ ਲਵਾਂਗੇ ਤਾਂ ਪਿੱਛੇ ਆਪਾਂ ਨੂੰ ਲੋਕੇਸ਼ਨ ਬੜੀ ਘੈਂਟ ਮਿਲੂਗੀ।
ਯਾਰ। ਇਹ ਆਡੀਅੰਸ ਨੂੰ ਦੱਸ ਰਿਹਾ ਤੂੰ, ਆਪਾਂ ਸਾਨੂੰ ਦੱਸ ਯਾਰ, ਬੰਦ ਕਰ ਯਾਰ।
ਹਾਂ।
ਬਈ ਆ ਵੀ ਫੜ ਲੋ।
ਉਰੇ ਉਰੇ ਨਾ ਸੀਨ, ਉਰੇ ਆ, ਉਰੇ ਆ, ਉਰੇ ਆ।
ਉਹ ਤੈਨੂੰ ਸਾਲਿਆ ਫੜਨ ਨੂੰ ਕਿਹਾ ਮੈਂ ਫੜ।
ਦੇਖ ਉਰੋਂ
ਉਹਦਾ ਵਿਊ ਦਿਖਾ ਦਿੰਨੇ ਆ,
ਹਾਂ, ਜੂਸੀ ਵਾਲੇ
ਚੈੱਕ ਕਰੋ ਪਿੰਡ ਦਾ ਵਿਊ।
ਚਲੋ
ਸਮਾਨ।
ਅੰਕਲ ਲਾ ਦੇ।
ਉਰੋਂ ਲੈ ਸੀ ਉਰੋਂ।
ਜੈਕਟ ਤਾਰ ਦੇ, ਜੈਕਟ ਤਾਰ ਦੇ।
ਹਾਂਜੀ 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 ਗਾਇਸ, ਹਾਂਜੀ ਗਾਇਸ ਤੇ ਹਾਂਜੀ ਗਾਇਸ ਤੇ ਹਾਂਜੀ ਗਾਇਸ, ਤੇ ਆਪਣੀਆਂ ਦੋ ਵੀਡੀਓ ਹੋ ਗਈਆਂ ਕੰਪਲੀਟ, ਤੇ ਅੱਜ ਦੀ ਤੇ ਕੱਲ ਦੀ।
ਹੈਲੋ।
ਹਾਂਜੀ,
ਨਹੀਂ, ਹਾਂਜੀ ਹਾਂਜੀ, ਸਾਰਿਆਂ ਨੂੰ ਕਰ ਗਿਆ, ਮੇਰੇ ਹੱਥਾਂ ਹੀ ਰਹਿ ਗਏ।
ਓ ਸੌਰੀ ਬ్రో, ਜੱਫੀ
ਓ ਨੋ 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 ਬ్రో, ਇਹਦਾ
ਬਰੋ ਜੱਫੀ ਪਾਓ ਯਾਰ।
ਜੱਫੀ ਪਾਓ ਯਾਰ, ਜੱਫੀ ਪਾਓ।
ਜੱਫੀ ਪਾਓ ਯਾਰ।
ਯੋ ਯੋ
ਯੋ। ਤੇ ਬਾਈ ਆਪਣੀਆਂ ਐਕਚੁਅਲੀ ਆਪਣੀਆਂ ਦੋਨੋਂ ਵੀਡੀਓ ਬਣ ਚੁੱਕੀਆਂ ਨੇ। ਹੁਣ ਇਹ ਕਹਿ ਰਹੇ ਨੇ ਯਾਰ, ਕਹਿੰਦੇ ਤਿੰਨ ਤੀਜੀ ਵੀਡੀਓ ਹੋਰ ਬਣਾਉਣੀ ਹੈ, ਤੇ ਹੁਣ ਤੀਜੀ ਵੀਡੀਓ ਬਣਾਉਣੀ ਹੈ ਯਾਰ।
ਬਣਾਉਣੀ ਆ ਵੀਰੇ, ਬਣਾਉਣੀ ਆ।
ਯਾਰ ਮਤਲਬ ਠੀਕ ਆ ਹਾਲੇ ਟਾਈਮ ਤਾਂ ਜ਼ਿਆਦਾ ਹੋਇਆ ਨਹੀਂ।
ਓਏ ਓਏ ਜੁਬੀ ਜੁਬੀ,
ਮਤਲਬ
ਯਾਰ ਇਹ ਚਾਟਾ ਮਾਰਿਆ ਮੇਰੇ ਅੱਜ।
ਟਾਈਮ ਤਾਂ ਆਪਾਂ ਨੇ ਮਤਲਬ ਛੇਤੀ ਛੇਤੀ ਬਣਾਤੀ ਅੱਜ।
राणा को राणा नहीं कहते, राणा को जी कहते हैं। खड़ जा, फोन आ गया।
ਅੱਛਾ ਜੀ।
ਰਾਣੇ ਦਾ ਫੋਨ ਆ ਗਿਆ।
हेलो,
ਹਾਂ ਮੰਮੀ।
हाँ जी सर, बढ़िया। राणा को राणा नहीं कहते, राणा को जी कहते हैं।
Okay guys.
Hello, हम आपके गांव में हैं,
ਆਵਾਜ਼ ਨਹੀਂ ਆ ਰਹੀ ਕਿਆ?
ਮੁੱਲਾਂ ਚ ਵੜਦੇ ਫੋਨ ਹੋ ਗਏ।
हम आपके गांव में भाई। हाँ, हम आप आपके ही गांव में हैं,
ਹੈਂ?
हम आपके ही गांव में हैं।
ਅੱਛਾ।
हाँ जी हाँ जी,
ਕਿੰਨੇ ਟਾਈਮ ਤੱਕ ਜਾਏਗਾ?
हमारा भी शूट खत्म हो गया है, हम आपके गांव से भी अपने गांव में जा रहे हैं।
ਜਾ ਰਹੇ, ਚੱਲ ਫਿਰ ਉੱਥੇ।
चलो ठीक है, हम अपने गांव में जाकर मिलेंगे आपको।
ਚੱਲ ਫਿਰ ਮੈਂ ਆਉਣਾ ਚਾਹ ਤੂੰ ਪੀ ਕੇ ਛੇ ਵਜੇ।
ठीक है, चाय हमारे लिए भी लेना पाँच कप, हम पाँच जने हैं।
ਅੱਛਾ, ਤੇ ਆਪਣਾ ਜਾਵੇਂਗਾ ਉੱਥੇ ਪਿੰਡ?
हाँ हाँ, मैं गांव में ही जा रहा हूँ अभी, मैं फोन काट रहा हूँ भाई।
ਗਾਉਂ ਗਾਇਸ, ਗਾਉਂ
ਅੱਛਾ, ਠੀਕ ਹੈ।
ठीक है भाई। और पूरा है तुम्हारे भाई का, औरा तो है भाई, औरा तो है भाई।
ਰਾਣਾ ਜੀ ਆ ਗਏ, ਰਾਣਾ ਜੀ। ਹੋਰ ਹੈ ਬ్రో, ਹੋਰ ਆ।
ਬੈਂਡ
<laughs> मुन्ना बदमाश है मतलब कि नहीं। किसको बुलाएगा ये कह रहा ये शूट में।
ਗਾਇਸ ਗਾਇਸ ਗਾਇਸ, ਪਤਾ ਕੀ ਚੱਕਰ ਆ? ਖੜੇ ਹੋ। ਹੁਣ ਹੋ ਗਿਆ ਵਲੋਗ, ਮਤਲਬ ਹੋ ਗਿਆ, ਮਤਲਬ ਗਿਆਰਾਂ ਬਾਰਾਂ ਮਿੰਟ ਦਾ ਹੋ ਗਿਆ, ਤੇ ਆਪਾਂ ਜ਼ਿਆਦਾ ਲੰਬਾ ਵਲੋਗ ਪਾਣਾ ਨਹੀਂ, ਤੇ ਹਨੇਰਾ ਵੀ ਹੋ ਗਿਆ।
ਨੇਰਾ ਵੀ ਹੋ ਗਿਆ।
ਤੇ ਆਪਾਂ ਹੁਣ ਇੱਕ ਹੋਰ ਨਿਊ ਵਲੋਗ ਲੈ ਕੇ ਤੁਹਾਨੂੰ ਮਿਲਦੇ ਆ, ਹਾਜ਼ਰ ਹੁੰਨੇ ਆ।
So guys, go to the school.
ਤਾਂ ਇੱਕ ਵਾਰ ਸਾਰੇ ਬਾਏ ਕਰ ਦਿਓ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਇੱਕ ਵਾਰ ਇੰਟਰੋ ਇੰਟਰੋ ਲਾਸਟ ਵਾਰੀ ਇੰਟਰੋ ਕਰਾ ਦਈਏ। ਇਹ ਆਪਣਾ ਗੁਰਪ੍ਰੀਤ,
ਗੁਰਪੀਰ ਨਾਟ ਗੁਰਪੀਰ
ਓ ਗੁਰਪੀਰ,
ਗੁਰਪੀਰ ਗੁਰਪੀਰ ਇਹਨੂੰ ਤਾਂ ਚੱਲ ਜਾਂਦੀ ਹੈ। ਚਲੋ ਦੁਬਾਰਾ ਦੁਬਾਰਾ ਦੁਬਾਰਾ।
ਗਾਇਸ,
ਇਹ ਆਪਣਾ ਗੁਰਪ੍ਰੀਤ, ਗੁਰਪ੍ਰੀਤ ਕੀ ਕਹਿੰਦੇ ਨੇ, ਉਹ ਸੌਰੀ ਯਾਰ ਭੁੱਲ ਗਿਆ ਯਾਰ।
ਇਹਨੂੰ ਫੇਰ ਜਾਣ ਦਿਓ। ਸਨ ਆਫ
you can you can mention my I D, Instagram of I D
ਹਾਂ ਹਾਂ, ਕੋਈ ਚੱਕਰ ਨਹੀਂ ਗੁਰਜੱਸਾ।
ਐਜ਼ English English ਹੋ ਜਾਂਦੀ ਹੈ ਵੀਰੇ।
I D my Instagram.
ਤੇ ਇਹ ਹਾਂ ਮੁੱਛੜ
ਮੈਂ ਤੁਹਾਡਾ ਪਿਆਰਾ ਸਨੀ।
ਇਹ
अरे भैया, आप कहाँ से सनी हो? आप तो सुमन हो।
ਓ ਯਾਰ, ਪਿਆਰਾ ਨਾਮ ਸਮਨ ਹੈ ਮੇਰਾ।
ਸੁਮਨ, ਸੁਮਨ ਭਾਈ, ਸਮਨ ਭਾਈ,
प्यारा नाम तुम्हारा
ਸਮਾਨ ਹੈ ਭਾਈ,
ਸਮਨ ਭਾਈ,
पुराना नाम क्या है फिर
ਸਮਾਨ ਹੈ ਇਸਕਾ ਨਾਮ ਸਮਾਨ,
ਸਮਨ ਭਾਈ।
ਭਾਈ ਬ్రో, ਭਾਈਚਾਰਾ, ਭਾਈਚਾਰਾ ਔਨ ਟੌਪ।
ਸਮਾਨ।
इसका? अगर हम इंग्लिश में नाम देखें ना, S A M A N है, समान है इसका नाम, समान है ये।
Intro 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 ਪੂਰੀ ਹੋਣ ਦੋ ਇੰਟਰੋ। ਤੇ ਓਏ ਹੱਥ ਤਾਂ ਛੱਡ ਦੇ।
ਓਏ।
ਅੱਛਾ ਚੱਲ ਦੁਬਾਰਾ।
ਤੇ ਇਹ ਸਾਡਾ ਰਾਮੂ ਆ ਜੀ।
ਓ ਬਾਈ
ਓਏ, ਸਕੂਲ ਸਕੂਲ ਵਾਲਾ ਨਾਮ, ਸਕੂਲ ਸਕੂਲ ਵਾਲਾ ਨਾਮ ਉਰੇ ਲਈ ਜਾਂਦੇ ਨੇ।
ਭੱਜ ਗਿਆ ਓਏ, ਭੱਜ ਗਿਆ, ਉਹ ਭੱਜ ਗਿਆ।
ਨਾ ਯਾਰ, ਰਾਮੂ ਨਹੀਂ ਹੈਗਾ ਇਹਦਾ ਨਾਮ, ਇਹਦਾ ਨਾਮ ਮਨੀਸ਼ ਹੈ,
guys,
ਇਹ ਆਪਣਾ ਮਿੱਤਰ ਆ ਲਮਣਾ
ਠੀਕ ਹੈ।
short name of Money. ਪਿੱਛੇ ਹੋ ਗਏ।
ਸ਼ੋਰਟ ਨੇਮ ਮਣੀ।
ਭਾਈ ਨੂੰ ਇਹ ਪਿੱਛੇ ਕਰ ਰਿਹਾ।
ਇਹ ਇਹ ਸਾਡੇ ਜੇ ਇਹੀ ਬਦਮਾਸ਼ ਬਣਿਆ ਫਿਰਦਾ, ਪਤਾ ਨੀ ਕੀ ਸਮਝਦਾ।
ਓਏ, ਇਹ ਰੀਲ ਵਾਲਾ ਕੰਮ ਅਸਲੀ ਚ।
ਤਾਂ ਗਾਇਜ਼, ਇਹਨਾਂ ਦਾ ਤਾਂ ਬਸ ਐਵੇਂ ਹੀ ਮਤਲਬ ਕੰਮ ਹੋਈ ਜਾਣਾ, ਮਤਲਬ ਭਾਈਚਾਰਾ ਜੋ ਮਰਜ਼ੀ ਯਾਰ, ਇਹਨਾਂ ਨਾਲ ਜਿਹੜੀਆਂ ਹਾਸੇ ਖੇਡੀਆਂ ਕਰੀ ਜਾਣੀਆਂ ਨੇ, ਠੀਕ ਆ। ਬਸ ਇਹਨਾਂ ਦੇ ਤਾਂ ਪਾਗਲ ਵਾਲੇ ਕੰਮ ਨਹੀਂ, ਠੀਕ ਆ। ਤਾਂ ਆਪਾਂ ਮਿਲਦੇ ਆ ਨੈਕਸਟ ਵਲੋਗ ਲੈ ਕੇ। Thank you ਤੁਹਾਡਾ ਸਾਡਾ ਵਲੋਗ ਦੇਖਣ ਲਈ।
ਖਾਣ ਕਾ ਸਮਾਨ ਲੱਗ ਗਿਆ।
ਕੁਝ ਨਹੀਂ ਬਣ ਸਕਦਾ, ਕੁਝ ਨਹੀਂ ਬਣ ਸਕਦਾ। ਤੇ ਆਪਾਂ ਮਿਲਦੇ ਆ ਇੱਕ ਹੋਰ ਨੈਕਸਟ ਵਲੋਗ ਲੈ ਕੇ। ਉਦੋਂ ਤੱਕ ਆਪਾਂ ਮਿਲਦੇ ਆ ਨੈਕਸਟ ਵੀਡੀਓ ਲੈ ਕੇ।
ਬਾਏ। Okay, bye Guys.
bye.
ਪਕਾਰੀ ਕੰਬਲ।
ਲੈ ਕੇ ਕੰਬਲੇ ਜਾਇਆ।
ਭਾਈ ਚੈੱਕ ਕਰੋ ਆ ਬੰਦਾ,
ਪਬਲਿਕ ਦੇਖ ਰਹੀ ਹੈ ਇਹਨੂੰ, ਸਾਰੇ ਪਬਲਿਕ ਦੇਖ ਰਹੇ ਨੇ ਸਾਲਾ ਕੀ ਕਰ ਰਿਹਾ ਉਹਨੇ।
ਵਿਚਾਰੇ ਨੂੰ ਘਰੋਂ ਕੱਢਤਾ ਜੀ, ਇਹਨੂੰ ਘਰੋਂ ਕੱਢਤਾ।
ਕੀ ਹੋ ਰਿਹਾ, ਕੀ ਨਾ।
ਆ ਗਲੂ ਗਾੜੀ ਬਣਾਤਾ।
ਮੈਂ ਕਿਹਾ ਵਿਗਾੜ ਗਈ ਆ।
ਆ ਕੋਟ ਪਾਉਣ ਦਿਓ ਮੈਨੂੰ, ਮੈਂ ਸਾਲਾ ਮਾਡਰਨ ਭਿਖਾਰੀ ਹੈਗਾ।
ਕੋਈ ਨਹੀਂ, ਅਸੀਂ ਤੇਰੇ ਨਾਲ ਹੈਗੇ ਆ।
ਹੈਲੋ ਗਾਇਸ, ਹੁਣ ਤੀਜੀ ਵੀਡੀਓ ਸ਼ੂਟ ਜਾ ਰਿਹਾ ਸੀ। ਹਰਮਨ ਵੀਰਾ ਤੇ ਇੱਕ ਆਪਣੇ ਪਿੰਡ ਤੋਂ ਬੰਦੇ, ਇਹਨਾਂ ਨੇ ਲਾਈਟ ਦਾ ਸਹਾਰਾ ਦਿੱਤਾ ਆਪਾਂ ਨੂੰ, ਠੀਕ ਆ। ਲਾਈਟਿੰਗ ਦੀ ਕਮੀ ਸੀਗੀ ਉਰੇ ਸਾਨੂੰ ਤੀਜੇ ਸ਼ੂਟ ਦੇ ਵਿੱਚ, ਇਹਨਾਂ ਨੇ ਲਾਈਟ ਦੇ ਵਿੱਚ ਸਾਨੂੰ ਬਹੁਤ ਵਧੀਆ ਰਹਿਣਾ ਸਹਾਇਤਾ ਦਿੱਤੀ ਆ। ਹਰਮਨ ਵੀਰੇ, ਬਹੁਤ ਜ਼ਿਆਦਾ ਧੰਨਵਾਦ ਵੀਰੇ ਤੁਹਾਡਾ। ਹਰਮਨ ਵੀਰੇ, ਬਹੁਤ ਵੱਧ ਵੱਧ ਵੀਰੇ ਧੰਨਵਾਦ ਜੀ ਤੁਹਾਡਾ ਜੀ, ਧੰਨਵਾਦ। ਕੀ ਲੈਣਾ ਵੀਰੇ?
ਕਿਰਾਇਆ ਹੋਗਾ ਡੇਢ ਸੌ ਰੁਪਿਆ, ਡੇਢ ਸੌ ਰੁਪਿਆ।
ਕੋਈ ਗੱਲ ਨੀ, ਕੀ ਲੈਣਾ
ਉਹ ਖਰਚਾ ਜੀ ਨਹਿਰ ਲੈ ਯਾਰ।
ਉਹ ਚਲੋ ਆਜੋ ਯਾਰ।
ਹੋਂਡਾ ਅਕੋਰਡ ਦੋ ਹਜ਼ਾਰ ਚਾਰ ਮਾਡਲ।
ਯਾਰ? ਇਹਨਾਂ ਦਾ ਬਹੁਤ ਧੰਨਵਾਦ ਕਰ ਰਿਹਾ ਮੈਂ ਸੀਗਾ ਦਿਲੋਂ ਤਹਿ ਧੰਨਵਾਦ ਇਹਨਾਂ ਦਾ। ਤੇ ਚਲੋ ਇਸ ਦੇ ਨਾਲ
ਆ ਫੜ।
ਓ ਡੱਬੀ ਕਿੱਥੇ ਡੱਬੀ?
ਆਪਾਂ ਕਰਦੇ ਹਾਂ ਆਪਦੇ ਵਲੌਗ ਦੀ ਸਮਾਪਤੀ ਤੇ ਓਕੇ, ਮਿਲਦੇ ਹਾਂ ਫਿਰ ਅਗਲੇ ਵਲੌਗ ਦੇ ਵਿੱਚ।
Okay ਬੋ, ਬਾਏ ਬਾਏ।
ਧੰਨਵਾਦ।